ਪਹਾੜੀਆਂ ਨੂੰ ਲੈ ਕੇ ਵਿਵਾਦ ਹੋਇਆ, ਆਪਾਂ ਸਾਰੇ ਹੀ ਜਾਣਦੇ ਹਾਂ, ਉੱਥੋਂ ਦੇ ਲੋਕਾਂ ਦੀ ਜਿੱਤ ਵੀ ਹੋਈ, ਰੋਕ ਲੱਗ ਗਈ ਹੈ ਫਿਲਹਾਲ ਦੇ ਲਈ। ਤਾਂ ਉੱਥੋਂ ਜਿਵੇਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਪੰਜਾਬੀਆਂ ਨੂੰ ਜਾਂ PUNJAB ਨੂੰ ਕੀ ਕੁਝ ਸਿੱਖਣ ਦੀ ਲੋੜ ਹੈ, ਕਿਉਂਕਿ ਵਾਤਾਵਰਣ PUNJAB ਦਾ ਵੀ ਕੋਈ ਜ਼ਿਆਦਾ ਸਾਫ਼ ਨਹੀਂ ਹੈ, ਫਿਰ ਚਾਹੇ ਹਵਾ ਹੋਵੇ ਜਾਂ ਫਿਰ ਪਾਣੀ ਹੋਵੇ। ਤਾਂ ਉੱਥੋਂ ਸਾਨੂੰ ਕੀ ਕੁਝ ਸਿੱਖਣ ਦੀ ਲੋੜ ਹੈਗੀ ਹੈ ਕਿ ਅਸੀਂ ਆਪਣਾ ਵਾਤਾਵਰਣ ਹੁਣ ਕਿਵੇਂ ਬਚਾਉਣਾ?
PUNJAB ਲਈ ਤਾਂ ਇੱਕ ਬੜਾ ਵੱਡਾ ਲੈਸਨ ਹੈ ਬਈ ਜਦੋਂ ਅਰਾਵਲੀ ਤੇ ਜਿਹੜੇ ਹਮਲੇ ਹੋਏ ਆ ਨਾ, ਇਹ 92 80 ਤੋਂ ਚੱਲਦੇ ਰਹੇ ਆ।
ਹੂੰ ਹੂੰ ਹੂੰ
ਪਹਿਲੋਂ ਗੁਰੂਗ੍ਰਾਮ 'ਚ ਫਾਰਮ ਹਾਊਸ ਬਣੇ ਤੇ ਬਾਕੀ ਚੀਜ਼ਾਂ ਮਾਈਨਿੰਗ ਹੋਈ।
ਹੂੰ ਹੂੰ
ਉਦੋਂ ਫਿਰ ਸੰਗਿਆਨ ਲਿਆ ਸੁਪਰੀਮ ਕੋਰਟ ਨੇ 2002 ਚ ਵੀ ਇਹ ਜਿਹੜਾ ਏਰੀਆ ਹੈ, ਇੱਥੇ ਤੁਸੀਂ ਇਹ ਕੰਮ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਇਹ ਜਿਹੜਾ ਆਪਣੇ ਤੁਸੀਂ PUNJAB ਦੇ ਸੰਦਰਭ 'ਚ ਪੁੱਛਿਆ ਵੀ PUNJAB ਦੇ ਵਿੱਚ ਤਾਂ ਲਗਾਤਾਰ ਘਾਣ ਹੋ ਰਿਹਾ ਪਾਣੀਆਂ ਦਾ, ਹੁਣ ਤਾਂ ਦੂਹਰੀ ਮਾਰ ਪੈ ਰਹੀ ਹੈ।
ਹੂੰ ਹੂੰ
ਉੱਤੋਂ ਜਿਹੜੇ ਪਾਣੀ ਨੇ ਜਿਹੜੇ ਦਰਿਆਵਾਂ ਤੇ ਆਪਣੀਆਂ ਨਹਿਰਾਂ ਦੇ ਵਿੱਚ ਆ ਰਹੇ, ਉਹਨਾਂ ਵਿੱਚ ਇੰਡਸਟਰੀਅਲ ਪੋਲਿਊਸ਼ਨ ਆ ਰਹੀ ਹੈ ਤੇ ਸਰਕਾਰ ਸੁੱਤੀ ਪਈ ਹੈ।
ਹੂੰ ਹੂੰ
ਤੇ ਥੱਲਿਓਂ ਹੁਣ ਜ਼ਮੀਨੀ ਪ੍ਰਕੋਪ ਹੈ ਯੂਰੇਨੀਅਮ ਦਾ, ਤੁਹਾਨੂੰ ਪਤਾ ਹੀ ਹੈ ਬਈ ਉਹ ਰਿਪੋਰਟ ਆਈ ਹੈ ਸੈਂਟਰਲ ਗਰਾਊਂਡ ਵਾਟਰ ਬੋਰਡ ਦੀ, ਇਹਦਾ ਦੂਹਰੀ ਮਾਰ ਥੱਲੇ ਆ ਗਿਆ।
ਹੂੰ ਬਿਲਕੁਲ। ਹੂੰ
ਮਤਲਬ ਆਪਾਂ ਕਿਹੜੇ ਪਾਸੇ ਜਾਵਾਂਗੇ ਜੇ ਪਾਣੀ ਕਹਿੰਦੇ ਵੀ ਥੱਲੜਾ ਖਰਾਬ ਹੈ ਯੂਰੇਨੀਅਮ ਵਾਲਾ ਬਠਿੰਡੇ ਤੇ ਸੰਗਰੂਰ ਡਿਸਟ੍ਰਿਕਟ ਵਿੱਚ, ਤੇ ਫਿਰ ਉਹਨੂੰ ਨਹਿਰ ਦਾ ਪਾਣੀ ਦੇਣਾ, ਤੇ ਨਹਿਰ ਦਾ ਪਾਣੀ ਜੇ ਅੱਗੋਂ ਆਊਗਾ।
ਹੂੰ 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 ਹੂੰ
ਹੁਣ ਨਵਾਂ ਤੁਹਾਨੂੰ ਇੱਕ ਐਂਗਲ ਜੋੜਦਾ, ਬੱਦੀ ਜਿਹੜਾ ਇਲਾਕਾ ਇੰਡਸਟਰੀਅਲ, ਉਹ ਸਰਸਾ ਉੱਥੋਂ ਨਦੀ ਆਉਂਦੀ ਜਿਸ ਤੇ ਗੁਰੂ ਸਾਹਿਬ ਦਾ ਬਾਅਦ ਅੱਜ ਕੱਲ੍ਹ ਜ਼ਿਕਰ ਚੱਲ ਰਿਹਾ, ਇਹ ਸਤਲੁਜ ਆ ਕੇ ਮਿਲਦੀ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਪੋਲਿਊਸ਼ਨ ਆ ਰਹੀ ਹੈ।
ਹੂੰ ਹੂੰ ਜੀ। ਹੂੰ ਹੂੰ
ਤੇ ਉਹਦੇ ਵਿੱਚ ਜਿਹੜੀ ਹੈ ਦਵਾਈਆਂ ਦੀ ਪੋਲਿਊਸ਼ਨ ਹੈ, ਉੱਥੇ ਇੰਡਸਟਰੀ ਦਵਾਈ ਦੀ ਹੈ, ਜਿਹੜਾ ਕੈਮੀਕਲ ਪਿਓਰ ਕੈਮੀਕਲ ਹੈ।
ਹੂੰ
ਤੇ ਨਾ ਤਾਂ PUNJAB ਕੋਈ ਇਹਦਾ ਲੈ ਰਿਹਾ ਸੰਗਿਆਨ, PUNJAB ਪੋਲਿਊਸ਼ਨ ਕੰਟਰੋਲ ਬੋਰਡ, ਤੇ ਨਾ ਹੀ ਹਿਮਾਚਲ ਪ੍ਰਦੇਸ਼ ਕੋਈ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਲੈ ਰਿਹਾ।
ਹੂੰ ਹੂੰ
ਇਹਦੇ ਵਿੱਚ ਚਾਹੀਦਾ ਕੀ ਸੀ, ਜਿਵੇਂ ਸੁਖਬੀਰ ਜੀ ਤੁਸੀਂ ਇੱਕ ਗੱਲ ਦੱਸੋ ਵੀ ਆਪਾਂ ਜਦੋਂ ਸੜਕਾਂ ਤੇ ਜਾਂਦੇ ਆ ਤੇ ਆਪਾਂ ਨੂੰ ਟੋਲ ਟੈਕਸ ਦੇਣਾ ਪੈਂਦਾ ਹਿਮਾਚਲ ਜਾਣ ਲਈ, ਕੋਈ ਰੋਡ ਟੈਕਸ ਹੈਗਾ ਨਾ?
ਹੂੰ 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 ਜੀ ਬਿਲਕੁਲ ਜੀ।
ਜਿਵੇਂ ਹੀ ਉਹਨਾਂ ਦੇ ਜਿਹੜੇ ਪਾਣੀ ਹੈ ਆਪਣੇ ਦਰਿਆਵਾਂ 'ਚ ਆ ਰਹੇ, ਆਪਣੇ ਆਪਣੇ ਘਰ 'ਚ ਆ ਰਹੇ ਆ, ਅੱਗੇ ਰਾਜਸਥਾਨ ਜਾਣਾ, ਆਪਣੇ ਖੇਤਾਂ 'ਚ ਜਾਣਾ, ਆਪਾਂ ਪੀਣ ਲਈ ਲੈਣਾ, ਉਹਦੀ ਕੋਈ ਚੈਕਿੰਗ ਨਹੀਂ।
ਹੂੰ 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 ਹੂੰ
ਹਿਮਾਚਲ 'ਚੋਂ ਆਉਂਦੇ ਪਾਣੀ ਦੀ ਉੱਥੇ ਆਪਣੇ ਪੀਪੀਸੀਬੀ ਦੀ ਵੀ ਲੈਬੋਰਟਰੀ ਲੱਗੀ ਹੋਵੇ ਡੇਲੀ ਸੈਂਪਲਿੰਗ ਵਾਸਤੇ, ਤੇ ਉਧਰੋਂ ਹਿਮਾਚਲ ਦੀ ਲੱਗੀ ਹੋਵੇ, ਤੇ ਮਾਪਦੰਡ ਹੋਣ ਵੀ ਜ਼ਹਿਰ ਨਹੀਂ ਵੜਨ ਦੇਣਾ ਅਸੀਂ, ਤਾਂਹੀਓ ਪਤਾ ਲੱਗੂਗਾ ਨਾ ਜੇ ਆਪਾਂ ਚੈੱਕ ਕਰਾਂਗੇ।
ਹੂੰ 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 ਹੂੰ
ਜੇ ਐਂ ਹੀ ਆਪਾਂ ਵਾਤਾਵਰਣ ਪ੍ਰੇਮੀ ਰੌਲਾ ਪਾਉਣਗੇ ਵੀ ਜੀ ਇਹ ਪਾਣੀ ਖਰਾਬ ਆ ਰਿਹਾ, ਤੇ ਉਹਦਾ ਤਾਂ ਕੋਈ ਸਾਡੀ ਸੁਣੀ ਨਾ ਸੁਣੀ।
ਹੂੰ ਹੂੰ ਹੂੰ
ਤੁਸੀਂ ਮੀਡੀਆ ਹੋ ਜਿਹੜਾ ਇੱਕ ਚੌਥਾ ਥੰਮ ਹੈ ਜਿਹੜਾ ਇਹ ਗੱਲਾਂ ਨੂੰ ਉਭਾਰ ਰਿਹਾ, ਠੀਕ ਹੈ।
ਜੀ। ਹੂੰ
ਅਦਰਵਾਈਜ਼ ਤਾਂ ਇਹ ਚੁੱਪ ਚਪੀਤੇ ਸਾਰਾ ਰਾਜਸਥਾਨ ਤੱਕ 1.5 ਕਰੋੜ ਬੰਦਿਆਂ ਨੂੰ ਆਪਾਂ ਜ਼ਹਿਰ ਵੰਡ ਰਹੇ ਹਾਂ, ਥੱਲੇ ਹੁਣ ਯੂਰੇਨੀਅਮ ਆ ਗਿਆ।
ਹੂੰ
ਤੋਂ ਲਾਮਬੰਦ ਹੋਣ ਦੀ ਜ਼ਰੂਰਤ ਹੈ PUNJAB ਦੇ ਜਿਹੜੇ ਸੂਝਵਾਨ, ਸਿਆਣੇ, ਸੁਘੜ, ਉਹ ਕਹਿਣ ਬਈ ਸਾਡਾ ਜਿਹੜਾ ਵਾਤਾਵਰਣ ਹੈ ਉਹ ਤੁਸੀਂ ਇਸ ਤੋਂ ਵੱਧ ਖਰਾਬ ਨਹੀਂ ਕਰ ਸਕਦੇ।
ਹੂੰ
ਦੇਖੋ, ਅਸੀਂ ਟਰੀ ਪ੍ਰੋਟੈਕਸ਼ਨ ਐਕਟ ਵਾਸਤੇ ਆ ਪਿੱਛੇ ਜੇ 100 ਦਰਖਤ ਕੱਟੇ ਜਾਣੇ ਸੀ PUNJAB ਐਗਰੀਕਲਚਰ ਯੂਨੀਵਰਸਿਟੀ ਵਿੱਚ, ਉਹ ਰੋਕੇ। 241 ਦਰਖਤਾਂ ਪਿੱਛੇ ਇੱਕ ਪਟੀਸ਼ਨ ਪਈ ਹੈ ਮੋਹਾਲੀ ਦੇ ਵਿੱਚ। ਤੋਂ ਤੁਹਾਨੂੰ ਇੱਕ ਦੱਸਦਾ, ਬੜੀ ਖੁਸ਼ੀ ਦੀ ਗੱਲ ਹੈ ਕਿ ਲੋਕ ਜਗ੍ਹਾ ਜਗ੍ਹਾ ਆਪਣੇ ਆਲੇ ਦੁਆਲੇ ਵਾਤਾਵਰਣ ਬਾਰੇ ਬੜੇ ਜਾਗਰੂਕ ਨੇ ਤੇ ਕੋਰਟਸ ਦਾ ਸਹਾਰਾ ਲਿਆ ਜਾ ਰਿਹਾ। PUBLIC action committee 55,000 hectare ਜਿਹੜੇ ਜੰਗਲ ਸੀਗੇ, ਉਹਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਜਿਹੜੇ ਲੋਕਾਂ ਨੇ ਫਾਰਮ ਹਾਊਸ ਬਣਾਉਣੇ ਸੀ, ਜਿਨ੍ਹਾਂ 'ਚ ਬਿਲਡਿੰਗਾਂ ਬਣਨੀਆਂ ਸੀ, ਉੱਥੇ ਰੋਕ ਲਗਵਾਈ ਹੈ। ਐਨਜੀਟੀ ਤੋਂ ਵੀ ਲਗਵਾਈ ਹੈ ਤੇ PUNJAB ਹਰਿਆਣਾ ਹਾਈ ਕੋਰਟ 'ਚ ਵੀ ਉਹ ਜਿਹੜੀ ਅਰਜੀ ਹੈ ਉਹ ਪਾਈ ਹੋਈ ਹੈ। ਉਹਨੂੰ ਕੰਸੀਡਰ ਕਰਨਗੇ ਜਦੋਂ ਆ ਹਾਈ ਕੋਰਟ ਦੀ ਵਕੇਸ਼ਨ ਖਤਮ ਹੋਏਗੀ। ਤਾਂ PUNJAB ਦੇ ਲੋਕ ਇਸ ਵੇਲੇ ਬਹੁਤ ਪੂਰੇ ਜਾਗਰੂਕ ਨੇ। ਫੈਕਟਰੀਆਂ ਰੋਕੀਆਂ ਜਾ ਰਹੀਆਂ। ਤਲਵੰਡੀ ਅਕਲੀਆਂ ਦੇ ਵਿੱਚ ਕੋਈ JSW factory ਲੱਗਣੀ ਸੀ, ਉਹਦੀ ਐਨਵਾਇਰਮੈਂਟ ਜਦੋਂ ਉਹਨਾਂ ਨੇ ਹੀਅਰਿੰਗ ਕਰਨੀ ਹੁੰਦੀ, ਲੋਕਾਂ ਨਾਲ ਗੱਲਬਾਤ ਕਰਨੀ ਹੁੰਦੀ ਵੀ ਇੱਥੇ ਕਿਹੋ ਜਿਹਾ ਆਵੇ, ਉੱਥੇ 3000 ਬੰਦੇ ਚੋਂ ਇੱਕ ਬੰਦੇ ਨੇ ਵੀ ਸਾਥ ਨਹੀਂ ਦਿੱਤਾ। ਚਮਕੌਰ ਸਾਹਿਬ ਦੇ ਵਿੱਚ ਰੁਦਰਾ ਪੇਪਰ ਮਿਲ ਲੱਗਣੀ ਸੀ, ਜਿੱਥੋਂ ਬੁੱਢਾ ਦਰਿਆ ਸ਼ੁਰੂ ਹੁੰਦਾ ਐਕਚੁਅਲ, ਉੱਥੇ ਉਹਨਾਂ ਦਾ ਪਾਣੀ ਖਰਾਬ ਹੋਣਾ ਸੀ, ਤਾਂ ਉੱਥੇ ਲੋਕਾਂ ਨੇ ਉਹਦਾ ਵਿਰੋਧ ਕੀਤਾ ਡਟ ਕੇ। ਤਾਂ PUNJAB ਦੇ ਲੋਕ ਹੌਲੀ ਹੌਲੀ, ਪਰ ਮੈਨੂੰ ਬੜਾ ਇਸ ਗੱਲ ਦਾ ਹੈਗਾ ਖੁਸ਼ੀ ਹੈ ਕਿ PUNJAB ਦੇ ਲੋਕ ਹੌਲੀ ਹੌਲੀ ਜਾਗਰੂਕ ਹੋ ਰਹੇ ਆ ਆਪਣੇ ਆਲੇ ਦੁਆਲੇ ਬਾਰੇ। ਤੇ ਉਹਦਾ ਜੇ ਸਰਕਾਰਾਂ ਨਹੀਂ ਸੁਣਦੀਆਂ, ਸਰਕਾਰਾਂ ਰਲ ਜਾਂਦੀਆਂ ਇੰਡਸਟਰੀਲਿਸਟਾਂ ਨਾਲ, ਮਾਫੀਆ ਨਾਲ, ਮਾਈਨਿੰਗ ਮਾਫੀਆ ਨਾਲ, ਤੇ ਫਿਰ ਜਿਹੜੇ ਕੋਰਟਸ ਹੈ ਉਹੀ ਅਖੀਰਲਾ ਸਹਾਰਾ ਰਹਿ ਜਾਂਦੇ ਆ। ਤੇ ਜਿਵੇਂ ਕਿ ਇਸ ਵੇਲੇ ਰਿਪੋਰਟ ਆਈ।
ਜੀ, ਜਿਵੇਂ ਗਿੱਲ ਸਾਹਿਬ ਤੁਸੀਂ ਜ਼ਿਕਰ ਕੀਤਾ ਕਿ ਲੋਕ ਜਾਗਰੂਕ ਹੋ ਰਹੇ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ, ਤੁਸੀਂ ਕਈ ਉਦਾਹਰਣਾਂ ਵੀ ਦਿੱਤੀਆਂ, ਪਰ ਜਿਹੜਾ ਹੁਣ ਤੱਕ ਨੁਕਸਾਨ ਹੋਇਆ ਆਪਣੇ ਵਾਤਾਵਰਣ ਦਾ, ਪਿਛਲੇ ਕਈ ਮੈਂ ਕਹਾਂਗਾ ਦਹਾਕਿਆਂ ਤੋਂ ਨੁਕਸਾਨ ਹੋ ਰਿਹਾ, ਫਿਰ ਚਾਹੇ ਹਵਾ ਹੋਵੇ, ਪਾਣੀ ਹੋਵੇ, ਉਸ ਦੀ ਭਰਪਾਈ ਦੇ ਲਈ ਫਿਰ ਜੇਕਰ ਆਪਾਂ ਅੱਜ ਸਾਰਾ ਕੁਝ ਰੋਕ ਦਿੰਦੇ ਹਾਂ, ਸਾਰਾ ਕੁਝ ਠੀਕ ਹੋ ਜਾਂਦਾ, ਜਿਹੜਾ ਪਹਿਲਾਂ ਨੁਕਸਾਨ ਹੋਇਆ ਜਾਂ ਕਹਿ ਲਈਏ ਆਪਾਂ ਰੀਚਾਰਜ ਹੋਣ ਦੇ ਲਈ ਕਿੰਨਾ ਕੁ ਸਮਾਂ ਤੁਹਾਡੇ ਮੁਤਾਬਕ PUNJAB ਨੂੰ ਲੱਗ ਸਕਦਾ ਹੈ?
ਬਹੁਤ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਤੇ ਬਹੁਤ ਜ਼ਿਆਦਾ ਸਮਾਂ ਲੱਗੇਗਾ, ਕਿਉਂਕਿ ਜਿਹੜੇ ਤੁਸੀਂ ਇਮੇਜਿਨ ਕਰੋ, ਪਹਿਲਾਂ 100 ਫੁੱਟ ਤੇ ਪਾਣੀ ਸੀ, ਫਿਰ 200 ਤੇ ਆਇਆ, ਫਿਰ 300 ਤੇ, ਹੁਣ ਤੇ 400, ਤਾਈਓ ਯੂਰੇਨੀਅਮ ਬਾਹਰ ਆ ਰਿਹਾ ਨਾ ਉਹਦੇ ਵਿੱਚ ਸੈਂਪਲਾਂ ਵਿੱਚ। ਤੇ ਕੋਈ ਵੀ ਜਿਹੜਾ ਚੀਜ਼ ਹੈ ਇਹ ਸਦੀਆਂ ਲੱਗ ਜਾਂਦੀਆਂ, ਜਿਹੜੇ ਪਾਣੀ ਦੇ ਥੱਲੇ ਜਿਹੜੇ ਆਪਣੇ ਐਕੂਫਰ, ਜਿਹਨੂੰ ਆਪਾਂ ਪਾਣੀ ਦੀਆਂ ਛਪੜੀਆਂ ਕਹਿੰਦੇ ਆ, ਜਿਹੜੀਆਂ ਥੱਲੇ ਬਣੀਆਂ ਹੋਈਆਂ, ਉਹਨਾਂ ਨੂੰ ਦਹਾਕੇ ਲੱਗ ਜਾਂਦੇ ਆ, ਸਦੀਆਂ ਲੱਗ ਜਾਂਦੀਆਂ ਪਾਣੀ ਦੀ ਛਪੜੀ ਬਣਨ ਨੂੰ, ਪਹਿਲੇ ਤਹਿ ਦੀ, ਫਿਰ ਦੂਸਰੇ ਦੀ, ਤਾਂ ਇਹ ਕਾਫੀ ਟਾਈਮ ਲੱਗੇਗਾ। ਤੇ ਜਦੋਂ ਤੱਕ ਆਪਾਂ, ਤੁਸੀਂ ਕੀ ਸੋਚਦੇ ਹੋ ਵੀ ਜਿਹੜਾ ਇਹ ਕੋਈ ਆਪਾਂ ਨਲਕਾ ਬੰਦ ਕਰਨਾ ਤੇ ਚਲਾਉਣ ਵਾਲੀ ਗੱਲ ਨਹੀਂ ਹੈ। ਇਹ ਲੋਕਾਂ ਦੀ ਆਦਤਾਂ ਸ਼ਾਮਲ ਕਰਨਾ ਪੈਣਾ, ਪਾਣੀ ਦੀ ਇੱਜ਼ਤ ਕਰਨੀ, ਪਾਣੀ ਨੂੰ ਸੰਭਾਲਣਾ, ਪਾਣੀ ਨੂੰ ਪਵਨ ਗੁਰੂ, ਪਾਣੀ ਪਿਤਾ, ਪਿਤਾ ਦਾ ਦਰਜਾ ਦੇਣਾ।
ਬਿਲਕੁਲ
ਅਜੇ ਟਾਈਮ ਲੱਗੇਗਾ ਕਿਉਂਕਿ ਹਜੇ ਤੱਕ ਤਾਂ ਆਪਾਂ ਆਪਣੇ ਆਲੇ ਦੁਆਲੇ ਵੱਲ ਉਬਲ ਰਹੇ ਹਾਂ। ਆਪਾਂ ਆਪਣੇ ਉਬਲ ਨੂੰ, ਆਪਾਂ ਹੁਣ ਦਰਿਆਵਾਂ ਤੱਕ ਉਬਲ ਚੁੱਕੇ ਹਾਂ। ਮਤਲਬ ਪਹਿਲਾਂ ਦਰਿਆਵਾਂ ਦਾ ਪਾਣੀ ਜਦੋਂ ਆਉਂਦਾ ਸੀ ਨਹਿਰਾਂ ਦੇ ਵਿੱਚ ਤੇ ਆਪਣੇ ਆਉਂਦਾ ਸੀ ਖਾਲਿਆਂ ਵਿੱਚ, ਲੋਕ ਛੁਲੀ ਭਰ ਕੇ ਪੀਂਦੇ ਸੀ। ਨਹਿਰਾਂ ਦੇ ਕਿਨਾਰੇ ਲੱਗੇ ਨਲਕਿਆਂ ਚੋਂ ਠੰਡਾ ਪਾਣੀ ਲੋਕ ਭਰ ਕੇ ਲਿਜਾਂਦੇ ਹੁੰਦੇ ਸੀ। ਹੁਣ ਉਹ ਪਾਣੀ ਤੁਹਾਨੂੰ ਬੋਤਲਾਂ 'ਚ ਮਿਲਦਾ ਕਿਉਂਕਿ ਇੱਕ ਪੂਰੀ ਇੰਡਸਟਰੀ ਹੈ। ਤੁਹਾਨੂੰ ਡਰਾਤਾ ਗਿਆ ਵੀ ਪਾਣੀ ਖਰਾਬ ਹੈ, ਇਹਦਾ TDS ਠੀਕ ਨਹੀਂ, ਇਹਦਾ ਫਲਾਣੀ ਚੀਜ਼ ਠੀਕ ਨਹੀਂ, ਕਿਉਂਕਿ ਇੰਡਸਟਰੀ ਨੇ ਆਪਣੀ ਨੌਕਰੀ ਕੀਤੀ, ਪੈਸੇ ਬਣਾਏ, ਨੌਕਰੀਆਂ ਦਿੱਤੀਆਂ, ਪਰ ਵਾਤਾਵਰਣ ਦਾ ਦੱਬ ਕੇ ਘਾਣ ਕੀਤਾ। ਤੇ ਸਾਡੇ ਜਿਹੜੇ ਉਸ ਵੇਲੇ ਦੇ ਪੋਲੀਟੀਕਲ ਲੀਡਰ ਸੀ ਤੇ ਜਿਹੜੇ ਬਿਊਰੋਕ੍ਰੇਸੀ ਸੀ, ਅਫਸਰਸ਼ਾਹੀ, ਉਹਨੇ ਵੀ ਅੱਖਾਂ ਮੀਟੀਆਂ ਰੱਖੀਆਂ ਵੀ ਜੀ ਇਹ GDP ਵਧ ਰਹੀ ਹੈ, GDP ਵਧ ਰਹੀ ਹੈ, PUNJAB ਤਰੱਕੀ ਦੇ ਰਾਹ ਤੇ ਹੈ, ਠੀਕ ਹੈ। ਉਹਦੇ ਨਾਲ ਸਸਟੇਨੇਬਲ ਡਿਵੈਲਪਮੈਂਟ ਨਹੀਂ ਕੀਤੀ। ਜਿਹੜੀ ਡਿਵੈਲਪਮੈਂਟ ਨੇਚਰ ਦੇ ਨਾਲ ਹਮਵਾਰ ਹੋ ਕੇ ਚੱਲੇ, ਉਹਦੇ ਬਾਰੇ ਬਿਲਕੁਲ ਧਿਆਨ ਨਹੀਂ ਕੀਤਾ। ਅਜੇ ਵੀ ਬਿਲਕੁਲ ਧਿਆਨ ਨਹੀਂ ਕੀਤਾ ਜਾ ਰਿਹਾ। ਲਗਾਤਾਰ ਵਾਤਾਵਰਣ ਪ੍ਰੇਮੀਆਂ, ਇੰਡਸਟਰੀ ਦੇ ਲਾਲਚੀ ਲੋਕਾਂ, ਅਸੀਂ ਕਿਸੇ ਇੰਡਸਟਰੀ ਦੇ ਬਰਖਲਾਫ ਨਹੀਂ ਆ। ਜਿਹੜੀ ਇੰਡਸਟਰੀ ਮਾਪਦੰਡਾਂ ਨੂੰ ਪੂਰਾ ਕਰੇ, ਜ਼ੀਰੋ ਲਿਕੁਇਡ ਡਿਸਚਾਰਜ ਤੇ ਆਵੇ, ਵਧੀਆ ਆਪਣੀ ਇੰਡਸਟਰੀ ਚਲਾਵੇ, ਗ੍ਰੀਨ ਇੰਡਸਟਰੀ ਹੋਵੇ, ਵਾਈਟ ਇੰਡਸਟਰੀ ਹੋਵੇ, IT industry ਹੋਵੇ।
ਗਿੱਲ ਸਾਹਿਬ, ਮੈਂ ਮਾਫ ਕਰਨਾ, ਤੁਹਾਡੀ ਗੱਲ ਮੈਂ ਤੁਹਾਡੀ ਗੱਲ ਵਿੱਚ ਰੋਕ ਰਿਹਾ।
ਤੇ ਉਹ ਇੰਡਸਟਰੀ ਆਪਣੇ ਆਪ ਨੂੰ ਮੰਨੇ।
ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਵਾਤਾਵਰਣ ਪ੍ਰੇਮੀ ਲਗਾਤਾਰ ਲੜਾਈ ਲੜ ਰਹੇ ਹੈ, ਕੀ ਸਿਰਫ ਉਹਨਾਂ ਦੀ ਆਵਾਜ਼ ਚੁੱਕਣ ਦੇ ਨਾਲ, ਉਹਨਾਂ ਦੀ ਲੜਾਈ ਦੇ ਨਾਲ ਸਥਿਤੀ ਕਾਬੂ ਦੇ ਵਿੱਚ ਆ ਸਕਦੀ ਹੈ? ਜਦੋਂ ਤੱਕ ਹਰ ਇੱਕ ਘਰ ਦੇ ਵਿੱਚੋਂ ਆਵਾਜ਼ ਨਹੀਂ ਉੱਠਦੀ ਕਿ ਇਹ ਚੀਜ਼ਾਂ ਗਲਤ ਨੇਗੀਆਂ, ਜਾਂ ਫਿਰ ਸਿਰਫ ਵਾਤਾਵਰਣ ਪ੍ਰੇਮੀ ਜਿਵੇਂ ਰੌਲਾ ਪਾ ਰਹੀ ਹੈ ਉਹਦੇ ਨਾਲ ਗੱਲ ਬਣ ਸਕਦੀ ਹੈ?
ਇਹ ਤਾਂ ਚਾਰ ਚਾਰ ਬੰਦਿਆਂ ਨੂੰ ਇਕੱਠੇ ਹੋਣਾ ਪੈਣਾ। ਇਹ ਜਨਤਕ ਇੱਕ ਵਿਰੋਧ, ਜਨਤਾ ਪੂਰੀ ਇਕੱਠੀ ਹੋਵੇ, ਜਨਤਾ ਜਾਗਰੂਕਤਾ ਆਵੇ। ਇਹ ਨਹੀਂ ਆ ਵੀ ਜਦੋਂ ਤੁਹਾਡੇ ਗੁਆਂਢੀ ਦੇ ਘਰੇ ਕੈਂਸਰ ਹੋਇਆ, ਅਗਲਾ 5 ਲੱਖ ਰੁਪਇਆ ਕਢਾਉਂਦਾ ਤੇ ਹਸਪੀਟਲ ਚਲ ਜਾਂਦਾ, ਉਹਨੂੰ ਇਹੀ ਨਹੀਂ ਪਤਾ ਮੈਨੂੰ ਹੋਇਆ ਕਿਉਂ, ਮੈਨੂੰ ਕਾਰਨ ਕੀ ਹੋਇਆ। ਆਪਾਂ ਆਪਸ 'ਚ ਇਕੱਠੇ ਨਾ ਜੁੜੀਏ। ਸਾਫ਼ ਪਾਣੀ, ਸਾਫ਼ ਹਵਾ, ਸਾਫ਼ ਕੈਂਸਰ ਰਹਿਤ ਖਾਣਾ, ਇਹ ਸਾਡਾ ਬੁਨਿਆਦੀ ਹੱਕ ਹੈ, ਇਹ ਰਾਈਟ ਟੂ ਲਾਈਫ ਹੈ, ਠੀਕ ਹੈ। ਮੈਂ ਕਿਸੇ ਨੂੰ ਆਪਣਾ ਪਾਣੀ ਖਰਾਬ ਨਹੀਂ ਕਰਨ ਦੇ ਸਕਦਾ। ਅਸੀਂ ਇਸੇ ਕਰਕੇ ਪਟੀਸ਼ਨ ਪਾਈ ਸੀ ਵੀ ਇਹ ਜਿਹੜਾ ਬੁੱਢਾ ਦਰਿਆ ਦੇ ਵਿੱਚ ਜ਼ਹਿਰ ਪਾਇਆ ਜਾ ਰਿਹਾ, ਇਹ ਰਾਈਟ ਟੂ ਲਾਈਫ ਹੈ, ਉਹਦੇ ਅੱਗੇ ਥ੍ਰੈਟ ਹੈ। ਉਹ ਕਹਿੰਦੇ ਜੀ ਪਹਿਲਾਂ NGT ਚ ਆ ਗਿਆ ਉਹ। ਅਸੀਂ ਹੁਣ NGT ਚ ਗਏ, NGT ਤੋਂ ਕਹਿਣਾ ਵੀ ਰਾਈਟ ਟੂ ਲਾਈਫ ਤੁਸੀਂ ਨਹੀਂ ਡਿਸਾਈਡ ਕਰ ਸਕਦੇ, ਇਹ ਤਾਂ ਹਾਈ ਕੋਰਟਾਂ ਨੇ ਡਿਸਾਈਡ ਕਰਨਾ, ਉਹ ਵਾਪਸ ਆਵਾਂਗੇ ਇਹਨਾਂ ਕੋਲੇ। ਤੋਂ ਇਹ ਜਿਹੜਾ ਦੂਸਰਾ ਪੱਖ ਹੈ ਵੀ ਅਧਿਕਾਰੀ ਆਪਣਾ ਕੰਮ ਨਾ ਚਲਾਵੇ, ਅਧਿਕਾਰੀ ਆਪਣਾ ਕੰਮ ਕਰੇ, ਆਪਣੀ ਸੇਵਾ ਕਰੇ। ਜੇ ਹੁਣ ਸਰਕਾਰਾਂ ਤਾਂ ਉੱਤੇ ਬਹੁਤ ਢਿੱਲੀਆਂ ਹੋ ਗਈਆਂ, ਸੈਂਟਰ ਸਰਕਾਰ ਤੇ PUNJAB ਸਰਕਾਰ ਵੀ। ਜਦੋਂ ਤੁਸੀਂ ਕਿਸੇ ਨੂੰ ਪਨਿਸ਼ਮੈਂਟ ਨਹੀਂ ਦੇਣੀ ਕੈਦ ਵਾਲੀ, ਉਹ ਹਟਾ ਦਿੱਤੀ ਗਈ ਹੈ ਪ੍ਰਵਿਧਾਨ। ਉਹ ਕਹਿੰਦੇ ਦੱਬ ਕੇ ਪਾਣੀ ਖਰਾਬ ਕਰੋ, ਦੱਬ ਕੇ ਹਵਾ ਖਰਾਬ ਕਰੋ, ਤਾਂ ਤੁਹਾਨੂੰ ਫਾਈਨ ਹੋ ਜਾਏਗਾ ਮੈਕਸਿਮਮ। ਤਾਂ ਸਾਰੇ ਹਿੰਦੁਸਤਾਨ 'ਚ ਵਰਤਾਰਾ ਚੱਲ ਰਿਹਾ। ਸੈਂਟਰਲ ਗਵਰਨਮੈਂਟ ਨੇ ਵੀ ਰੂਲ ਢਿੱਲਾ ਕੀਤਾ, ਅੱਗੋਂ PUNJAB ਨੇ ਵੀ ਅਡਾਪਟ ਕਰ ਲਿਆ। ਤਾਂ ਦੁਬਾਰਾ ਅੱਜ ਕੀ ਹੋਇਆ, ਇਹ ਜਿਹੜਾ 2010 ਦੇ ਵਿੱਚ ਅਰਾਵਲੀ ਦਾ ਫੈਸਲਾ ਆਇਆ ਸੀ, ਸੁਪਰੀਮ ਕੋਰਟ ਨੇ ਕਿਹਾ ਸੀ 100 ਮੀਟਰ ਅਸੀਂ ਨਹੀਂ ਮੰਨਦੇ। 20 ਨਵੰਬਰ 2025 ਨੂੰ ਉਹ ਮੰਨ ਲਿਆ ਗਿਆ। ਉਧਰੋਂ ਜਦੋਂ ਹਾਹਾਕਾਰ ਪਈ ਹੈ ਤੇ ਉਹ ਵਾਪਸ ਲੈ ਲਿਆ ਗਿਆ। ਇਸ ਤਰ੍ਹਾਂ ਹੀ ਸਰਕਾਰ ਨੂੰ ਐਨਵਾਇਰਮੈਂਟ ਵਾਲੇ ਫੈਸਲੇ, ਬਈ ਜਿਹੜਾ ਬੰਦਾ ਦੋਸ਼ੀ ਹੈ, ਦੇਖੋ ਜਦੋਂ ਤੁਸੀਂ ਇੱਕ ਪਾਣੀ ਦੀ ਛਪੜੀ ਖਰਾਬ ਕਰਦੇ ਹੋ, ਸਮਝ ਲਓ ਵੀ ਮੈਂ ਫੈਕਟਰੀ 'ਚ ਆਪਣਾ ਜ਼ਹਿਰ ਵਾਲਾ ਪਾਣੀ, ਐਸਿਡ ਵਾਲਾ ਪਾਣੀ ਜਿਹੜਾ ਮੈਂ ਸਾਫ਼ ਨਹੀਂ ਕੀਤਾ, ਉਹ ਧਰਤੀ ਦੇ ਵਿੱਚ ਗਬਨ ਕਰਦਾ, ਉਹਨੂੰ ਜ਼ਮੀਂਦੋਜ਼ ਕਰਦਾ, ਜਿਹਨੂੰ ਰਿਵਰਸ ਬੋਰਿੰਗ ਕਹਿੰਦੇ ਆ। ਜਿਹੜੀ ਕਿ ਜ਼ੀਰੇ ਇੰਡਸਟਰੀ ਫੜੀ ਗਈ ਤੇ ਉਹ ਇੰਡਸਟਰੀ ਡਿਸਮੈਂਟਲ ਕਰਤੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ। ਤੇ ਆਪਣੇ ਤਾਂ PUNJAB ਦੇ ਵਿੱਚ ਕਿੰਨੀਆਂ ਐਸੀਆਂ ਇੰਡਸਟਰੀਆਂ ਜਿਹੜੀਆਂ ਜ਼ਮੀਂਦੋਜ਼ ਕਰ ਰਹੀਆਂ, ਕਿਸੇ ਨੇ ਅੱਜ ਤਾਈਂ ਉਹਨਾਂ ਦਾ ਆਡਿਟ ਕੀਤਾ?
ਬਿਲਕੁਲ।
ਉਹਨਾਂ ਦੇ ਵਿਹੜਿਆਂ ਨੂੰ ਜਾ ਕੇ ਚੈੱਕ ਕੀਤਾ, ਉਹਨਾਂ ਦੇ ਵੀ ਕਿੰਨੇ ਬੋਰ ਰਿਵਰਸ ਨੇ? ਜਿਵੇਂ ਉੱਥੇ PUNJAB ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਗਈ ਸੀ ਜ਼ੀਰੇ, ਉਹ ਤਾਂ ਕਹਿੰਦੀ ਕੋਈ ਜਾਇਜ਼ ਪਾ ਹੀ ਨਹੀਂ ਰਿਹਾ। ਇਹ ਤਾਂ ਫਿਰ ਵਾਤਾਵਰਣ ਪ੍ਰੇਮੀਆਂ ਨੇ ਅੱਗੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਕਿਹਾ ਵੀ ਸਾਨੂੰ ਇਤਬਾਰ ਨਹੀਂ ਹੈ PUNJAB ਪੋਲਿਊਸ਼ਨ ਕੰਟਰੋਲ ਬੋਰਡ ਤੇ। ਉਹਨਾਂ ਨੇ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਆਈ, ਉਹਨੇ 23 ਚੋਂ 16 ਬੋਰ ਫੜੇ ਵੀ ਜਿਹੜੇ ਅੰਦਰ ਪਾ ਰਹੇ ਸੀ ਪਾਣੀ। 3 ਸਾਲ ਉਹ ਜਦੋਜਹਿਦ ਚੱਲੀ। ਇਹ ਇੱਕ ਇੱਕ ਫੈਕਟਰੀ ਨਾਲ ਕੀ ਗੱਲ ਆਪਾਂ ਨੂੰ ਜਦੋਜਹਿਦ ਕਰਨੀ ਪੈਣੀ? ਇਹ ਬਹੁਤ ਗੰਭੀਰ ਮਸਲਾ ਹੈ। ਇਹਨੂੰ ਪੋਲੀਟੀਸ਼ੀਅਨ ਵੀ ਸੋਚੇ।
ਯਾਨੀ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਜਿੰਨਾ ਜੀ, ਯਾਨੀ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਜਿੰਨਾ ਸੰਵੇਦਨਸ਼ੀਲ ਇਹ ਮੁੱਦਾ ਹੈਗਾ, ਓਨਾ ਗੰਭੀਰ ਸਰਕਾਰ ਇਸ ਮਸਲੇ ਨੂੰ ਨਹੀਂ ਸਮਝ ਰਹੀਆਂ, ਜ਼ਿਆਦਾ ਧਿਆਨ ਦੇਣ ਦੀ ਲੋੜ ਹੈ।
ਪੋਲੀਟੀਸ਼ੀਅਨ ਤਦੀ ਰਾਜ ਕਰੂਗਾ ਜੇ ਉਹਦੀਆਂ ਵੋਟਾਂ ਵਾਲੇ ਬੰਦੇ ਜਿਉਂਦੇ ਰਹਿਣਗੇ। ਕੋਈ ਵੀ ਨਹੀਂ ਲੈ ਰਿਹਾ, ਕੋਈ ਵੀ ਨਹੀਂ ਲੈ ਰਿਹਾ।
ਗਿੱਲ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ, ਹਾਲ ਹੀ ਦੇ ਵਿੱਚ ਰਿਪੋਰਟ ਵੀ ਆਈ ਸੀਗੀ ਕਿ ਧਰਤੀ ਹੇਠਲੇ ਪਾਣੀ ਦੇ ਵਿੱਚ ਯੂਰੇਨੀਅਮ ਕਾਫੀ ਜ਼ਿਆਦਾ ਵੱਧ ਰਿਹਾ ਹੈ। ਦੇਖੋ, ਜੇਕਰ ਆਪਾਂ ਕਿਸੇ ਸਧਾਰਨ, ਬਿਲਕੁਲ ਸਧਾਰਨ ਇਨਸਾਨ ਨੂੰ ਸਮਝਾਉਣਾ ਹੋਵੇ, ਬਹੁਤ ਸਾਰੇ ਆਪਣੇ ਦਰਸ਼ਕ ਵੇਖ ਰਹੇ ਆ, ਆਪਾਂ ਉਹਨੂੰ ਸੌਖੇ ਸ਼ਬਦਾਂ ਦੇ ਵਿੱਚ ਸਮਝਾਉਣਾ ਹੋਵੇ ਕਿ ਯੂਰੇਨੀਅਮ ਵੱਧ ਰਿਹਾ ਹੈ, ਉਸ ਦਾ ਇੱਕ ਨਾਗਰਿਕ ਨੂੰ ਕਿਵੇਂ ਨੁਕਸਾਨ ਹੋ ਸਕਦਾ ਹੈ, ਬਿਲਕੁਲ ਸੌਖੇ ਸ਼ਬਦਾਂ ਦੇ ਵਿੱਚ ਜੇਕਰ ਤੁਸੀਂ ਦਰਸ਼ਕਾਂ ਨੂੰ ਸਮਝਾ ਸਕੋ ਤਾਂ।
ਉਹ ਤਾਂ ਇਸ ਤਰ੍ਹਾਂ ਹੁੰਦਾ ਹੈ ਕਿ ਸੌਖੇ ਸ਼ਬਦਾਂ 'ਚ ਇਹ ਆ ਵੀ ਜਿਹੜਾ ਵਰਲਡ ਹੈਲਥ ਆਰਗੇਨਾਈਜੇਸ਼ਨ ਹੈ, ਸਰਕਾਰ ਜਿਹੜੀ ਮਾਪਦੰਡ ਦਿੰਦੀ ਹੈ ਯੂਰੇਨੀਅਮ ਦਾ ਪਾਣੀ ਦੇ ਵਿੱਚ, ਉਹ ਹੈਗਾ 30 ਪਾਰਟਸ ਪਰ ਬਿਲੀਅਨ, 30 ਸਮਝ ਲਓ ਵੀ ਇੱਕ ਫਿਗਰ ਮੋਟੇ ਤੌਰ ਤੇ।
ਹੂੰ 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 ਹੂੰ
ਤੇ ਜਿਹੜੇ ਆਪਣੇ ਸੈਂਪਲ ਆਏ ਆ ਸੰਗਰੂਰ ਤੇ ਬਠਿੰਡੇ ਦੇ ਤੇ 16 ਡਿਸਟ੍ਰਿਕਾਂ ਵਿੱਚ, ਇਹ ਇੱਥੇ ਜ਼ਿਆਦਾ ਗੰਭੀਰ ਹੈ ਸਿਚੁਏਸ਼ਨ ਸੰਗਰੂਰ ਬਠਿੰਡੇ ਵਿੱਚ, ਉੱਥੇ 200 ਤੋਂ ਲੈ ਕੇ 600 ਤੱਕ ਉਹ ਫਿਗਰ ਹੈ।
ਹੂੰ ਹੂੰ ਜੀ ਹੂੰ
ਤੇ ਉਹਦੇ ਨਾਲ ਹੋਣਾ ਕੀ ਹੈ? ਉਹਦੇ ਨਾਲ ਤੁਹਾਨੂੰ ਕੈਂਸਰ ਹੋ ਸਕਦਾ, ਉਹਦੇ ਨਾਲ ਤੁਹਾਡੀਆਂ ਕਿਡਨੀਆਂ ਇਫੈਕਟ ਹੋ ਸਕਦੀ ਹੈ, ਉਹਦੇ ਨਾਲ ਤੁਹਾਨੂੰ ਸਕਿਨ ਕੈਂਸਰ ਹੋ ਸਕਦਾ, ਤੁਹਾਡਾ ਜਿਹੜਾ ਜੈਨੇਟਿਕ ਆ ਮੰਦਬੁੱਧੀ ਬੱਚੇ ਹੋ ਸਕਦੇ ਆ।
ਹੂੰ ਹੂੰ ਹੂੰ
ਮਤਲਬ ਉਹ ਤੁਹਾਨੂੰ ਤੁਹਾਡੀ ਸਿਹਤ ਲਈ ਹਾਨੀਕਾਰਕ ਹੈ।
ਹੂੰ
ਜਿਵੇਂ ਤੁਹਾਨੂੰ ਯਾਦ ਹੋਣਾ ਸੁਖਬੀਰ ਜੀ ਕਿ ਆਪਣੇ ਜਿਹੜੇ ਕਈ ਵਾਰੀ ਨਲਕਿਆਂ 'ਚ ਨਾ ਉਹ ਜਿਹੜਾ ਸੀਵਰੇਜ ਤੇ ਪਾਣੀ ਰਲ ਜਾਂਦਾ ਸੀ ਤੇ ਉਹ ਲਾਲ ਨਿਸ਼ਾਨ ਲਾ ਦਿੰਦੇ ਸੀ ਵੀ ਇੱਥੋਂ ਪਾਣੀ ਨਹੀਂ ਪੀਣਾ।
ਹੂੰ ਹੂੰ
ਹੁਣ ਸਰਕਾਰ ਨੂੰ ਚਾਹੀਦਾ ਵੀ ਇਮੀਡੀਏਟਲੀ ਟਾਸਕ ਫੋਰਸ ਬਣਾਵੇ ਤੇ ਇਹ ਜਿਹੜੇ ਜਿੱਥੋਂ ਵੀ ਉਹਨਾਂ ਦੇ ਸੈਂਪਲ ਲਏ ਆ ਸੈਂਟਰਲ ਗਰਾਊਂਡ ਵਾਟਰ ਬੋਰਡ ਨੇ, ਉਹ ਉਹਨਾਂ ਨੂੰ ਪਤਾ ਹੈ ਕਿੱਥੋਂ ਲਏ ਆ। ਜਿੱਥੋਂ 300 200 ਤੋਂ ਜਾਂ 30 100 ਤੋਂ ਹੀ ਉੱਤੇ ਹੈ, ਤੇ ਉੱਥੇ ਬੰਦ ਕਰਕੇ ਇਮੀਡੀਏਟਲੀ ਸਰਕਾਰ ਨੂੰ ਉੱਥੇ ਟੈਂਕਰਾਂ ਦਾ ਪਾਣੀ, ਨਹਿਰ ਦਾ ਪਾਣੀ। ਹੁਣ ਮੈਂ ਦੱਸੋ, ਜਦੋਂ ਮੈਂ ਨਹਿਰ ਤੇ ਪਾਣੀ ਤੇ ਮੇਰੀ ਗੱਲ ਆਉਂਦੀ ਹੈ ਨਾ, ਮੈਨੂੰ ਬੜਾ ਅਫਸੋਸ ਨਾਲ ਕਹਿਣਾ ਪੈਂਦਾ ਵੀ ਨਹਿਰ ਦਾ ਪਾਣੀ ਵੀ ਸਵੱਛ ਨਹੀਂ ਹੈ। ਉਹਨਾਂ ਵਿੱਚ ਬਹੁਤ ਜ਼ਿਆਦਾ ਇੰਡਸਟਰੀ ਦਾ ਪਾਣੀ ਆ ਰਿਹਾ। ਹੁਣ ਤੁਸੀਂ ਅੰਦਾਜ਼ਾ ਲਾਓ, ਮਾਲਵਾ ਨਹਿਰ ਬਣਨ ਵਾਲੀ ਹੈ, ਜਿਹੜੀ ਨਵੀਂ ਨਹਿਰ ਬਣ ਰਹੀ ਹੈ। ਇਹ ਜਿਹੜਾ ਪਾਣੀ ਹੈ ਨਾ, ਇਹ ਜਿਹੜਾ ਇੰਡਸਟਰੀਅਲ ਪੋਲੂਸ਼ਨ ਦਾ ਪਾਣੀ ਹੁੰਦਾ, ਇਹ ਗਾੜ੍ਹਾ ਹੁੰਦਾ ਬਾਕੀ ਪਾਣੀ ਨਾਲੋਂ, ਭਾਰਾ ਹੁੰਦਾ ਥੋੜਾ ਜਿਹਾ, ਠੀਕ ਹੈ। ਤੋ ਇਹ ਉੱਥੇ ਕੋਈ ਹਰੀਕੇ ਜਦੋਂ ਜਿੱਥੇ ਆ ਕੇ ਬਿਆਸ ਤੇ ਸਤਲੁਜ ਰਲਦੇ ਨੇ, ਉੱਥੇ ਕੋਈ ਸਾਗਰ ਮੰਥਨ ਥੋੜਾ ਚੱਲ ਰਿਹਾ ਵੀ ਵੱਡੀ ਮਧਾਣੀ ਲੱਗੀ ਹੈ ਜਿਹੜੀ ਉਹਨਾਂ ਨੂੰ ਰਲਾ ਰਹੀ ਹੈ ਵੀ ਬਿਆਸ ਦਾ ਪਾਣੀ ਥੋੜਾ ਠੀਕ ਹੈ, ਸਤਲੁਜ ਦਾ ਮਾੜਾ, ਇਹਨਾਂ ਨੂੰ ਰਲਾ ਕੇ ਕਰ ਦਈਏ। ਇਹ ਪਾਣੀ ਖੱਬੇ ਖੱਬੇ ਤੁਰਿਆ ਜਾਂਦਾ ਜਿਹੜਾ ਖਰਾਬ ਹੁੰਦਾ, ਕਿਉਂਕਿ ਉਹ ਭਾਰਾ ਹੁੰਦਾ, ਉਹਦੀ ਆਪਸ ਚ ਮਿਸ਼ਰਣ ਨਹੀਂ ਹੁੰਦਾ। ਤੇ ਪਹਿਲਾਂ ਉਹ ਨਹਿਰ ਵੜਦਾ ਜੀ ਇੰਦਰਾ ਗਾਂਧੀ ਜਿਹੜੀ ਕਨਾਲ ਹੈ ਰਾਜਸਥਾਨ ਨੂੰ ਜਾਂਦੀ, ਉੱਥੋਂ ਤਾਂ ਪ੍ਰੂਵ ਹੋ ਗਿਆ ਵੀ ਉੱਥੋਂ ਦੇ ਮੈਡੀਕਲ ਜਿਹੜਾ ਹਸਪੀਟਲ ਹੈ, ਰਿਸਰਚ ਹਸਪੀਟਲ ਹੈ ਜੈਪੁਰ ਦਾ, ਉਹਨਾਂ ਨੇ ਕਰਤਾ ਵੀ ਨਹਿਰ ਦਾ ਪਾਣੀ ਪੀਣ ਨਾਲ ਸਰੀਰ ਗੰਗਾਨਗਰ, ਹਨੂਮਾਨਗੜ੍ਹ ਤੇ ਬੀਕਾਨੇਰ ਚ ਲੋਕਾਂ ਨੂੰ ਗਾਲ ਬਲੈਡਰ ਦਾ ਕੈਂਸਰ 12% ਤੋਂ ਲੈ ਕੇ 45% ਵੱਧ ਗਿਆ। ਉਹਨਾਂ ਨੇ ਉਹਦਾ ਕਾਰਨ ਦਿੱਤਾ, ਇਹ ਨਹੀਂ ਕਿ ਉਹ ਕੈਂਸਰ ਦਾ ਕਾਰਨ ਨਹੀਂ ਪਤਾ, ਉਹ ਕਹਿੰਦੇ ਵੀ ਨਹਿਰ ਦਾ ਪਾਣੀ ਪੀਣ ਨਾਲ ਹੋਇਆ, ਤੇ ਨਹਿਰ ਦਾ ਪਾਣੀ ਜੇ ਸਵੱਛ ਹੋਵੇ ਤੇ ਉਹ ਕੈਂਸਰ ਕਿਵੇਂ ਹੋਵੇ?
ਬਿਲਕੁਲ।
ਇਸ ਲਈ ਜਦੋਂ ਮੈਂ ਨਹਿਰ ਦੇ ਪਾਣੀ ਦਾ ਹੁਣ ਸੁਝਾਅ ਦੇ ਰਿਹਾ ਹੁਣ ਲੋਕਾਂ ਨੂੰ, ਤੁਸੀਂ ਪੁੱਛਿਆ ਆਮ ਆਦਮੀ ਕਿਵੇਂ ਅੰਡਰਸਟੈਂਡ ਕਰੇ, ਤੇ ਉਹ ਦੁਚਿੱਤੀ ਚ ਫਸ ਗਿਆ, ਡਬਲ ਦੋਨੋਂ ਪਾਸੇ ਫਸਿਆ ਹੋਇਆ ਵੀ ਜੇ ਉਹ ਥੱਲੇ ਵਾਲਾ ਪਾਣੀ ਪੀਂਦਾ ਤਾਂ ਯੂਰੇਨੀਅਮ ਆ ਰਿਹਾ, ਤੇ ਉੱਤੇ ਵਾਲਾ ਪਾਣੀ ਪੀ ਰਿਹਾ ਤਾਂ ਉਹਦੇ ਚ ਕੈਮੀਕਲ ਆ ਰਹੇ ਇੰਡਸਟਰੀਅਲ, ਜਿਹੜੇ ਉਹਦੀ ਸਿਹਤ ਨੂੰ ਖਰਾਬ ਕਰ ਰਹੇ, ਜਿਹੜੇ ਫਿਰ ਵੀ ਕੈਂਸਰ ਕਰ ਸਕਦੇ। ਦੱਸੋ ਜਾਈਏ ਕਿੱਥੇ?
ਗਿੱਲ ਸਾਹਿਬ, ਜਿਵੇਂ ਅਰਾਵਲੀ ਦੇ ਉੱਪਰ ਜਦੋਂ ਹਮਲਾ ਹੋਇਆ ਤਾਂ ਉੱਥੇ ਬੜੀ ਵੱਡੀ ਬਗਾਵਤ ਉੱਠੀ ਫੈਸਲੇ ਦੇ ਖਿਲਾਫ, ਕਿ ਕਦੇ ਭਵਿੱਖ ਦੇ ਵਿੱਚ ਰੱਬ ਨਾ ਕਰੇ PUNJAB ਦੇ ਵਾਤਾਵਰਣ ਦੇ ਉੱਪਰ ਕੋਈ ਵੱਡਾ ਹਮਲਾ ਹੁੰਦਾ, ਕੀ ਤੁਹਾਨੂੰ ਲੱਗਦਾ, ਕਿਉਂਕਿ ਤੁਹਾਡਾ ਤਜਰਬਾ ਹੈਗਾ ਵਾਤਾਵਰਣ ਨੂੰ ਲੈ ਕੇ, ਕਾਫੀ ਸਾਰੀ ਚੀਜ਼ਾਂ ਤੁਸੀਂ ਐਕਸਪਲੇਨ ਵੀ ਕੀਤੀਆਂ ਬੜੇ ਵਿਸਥਾਰ ਦੇ ਨਾਲ, ਕਿ PUNJAB ਦੇ ਵਿੱਚੋਂ ਐਡੀ ਵੱਡੀ ਆਵਾਜ਼ ਉੱਠ ਸਕਦੀ ਹੈ ਕਿ ਵਾਤਾਵਰਣ ਦੇ ਉੱਪਰ ਹੋਏ ਹਮਲੇ ਦੇ ਖਿਲਾਫ ਸਾਰੇ ਰਲ ਕੇ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰ ਸਕਣ?
ਕਰਨੀ ਪੈਣੀ ਹੈ। ਦੇਖੋ, ਇਹਨਾਂ ਚੀਜ਼ਾਂ ਜਿਉਣ ਵਾਸਤੇ ਜ਼ਰੂਰੀ ਹੈ। ਜਿਵੇਂ ਦਿੱਲੀ 'ਚ ਹਵਾ ਹੈ ਨਾ, ਕਿਉਂਕਿ ਸੁਪਰੀਮ ਕੋਰਟ ਕਹਿੰਦਾ ਵੀ ਇੱਥੋਂ ਦੇ ਜਿਹੜੇ ਕਿਸਾਨ ਆ ਉਹਨਾਂ ਨੂੰ ਟੰਗ ਦਿਓ, ਵੀ ਅਰੈਸਟ ਕਰ ਲਓ ਤਾਂ ਇਹ ਰੁਕਣਗੇ, ਜਦੋਂ ਕਿ ਮਾਹਿਰਾਂ ਨੇ ਕਲੀਅਰ ਕਰਤਾ। ਦੇਖੋ ਕਿੰਨੀ ਆਪਣੇ ਨਿਰਗਰਦੀ ਹੈ, ਜੇ ਸਾਡਾ ਧੂਆਂ ਜਾਂਦਾ ਹੋਵੇ ਦਿੱਲੀ ਨੂੰ ਤੇ ਹਰਿਆਣਾ ਪਹਿਲਾਂ ਚੀਕਾਂ ਮਾਰੇ।
ਹਰਿਆਣਾ, ਅੰਬਾਲਾ, ਕੁਰੂਕਸ਼ੇਤਰ, ਜੀਂਦ, ਜਿੱਥੇ ਜਿੱਥੇ ਆਪਣੇ ਨਾਲ ਲੱਗਦੇ, ਇਹ ਤਾਂ ਆਪਣੇ ਵੱਲ ਨੂੰ ਡਾਂਗਾ ਲੈ ਕੇ ਆਣੇ ਚਾਹੀਦੇ ਨੇ ਵੀ ਸਾਡੀ ਤੁਸੀਂ ਹਵਾ ਖਰਾਬ ਕਰਦੇ ਹੋ।
ਬਿਲਕੁਲ।
ਤੋ ਇਹ ਤਾਂ ਕਲੀਅਰ ਹੋ ਗਿਆ ਵੀ ਆਪਣੇ ਇਕੱਲੇ 4% ਧੂੰਆਂ, ਉਹ ਵੀ ਉਹਨਾਂ ਨੇ ਕਿਹਾ 4% ਖਰਾਬ ਹੋ ਰਿਹਾ, ਇੰਡੀਆ ਟੂਡੇ ਦੀ ਰਿਪੋਰਟ ਹੈ ਵੀ ਦਿੱਲੀ ਦਾ, ਉਹ ਵੀ ਦੇਖੋ ਮੇਰਠ 'ਚ ਵੀ, ਹਰਿਆਣੇ 'ਚ ਵੀ, ਤੇ PUNJAB ਤਾਂ ਜੇ ਪੱਛੋਂ ਵਗਦੀ ਹੈ ਤਾਂ ਜਾਊਗਾ, ਜੇ ਪੂਰਾ ਵਗਦਾ ਤਾਂ ਲਾਹੌਰ ਵਾਲੇ ਰੋਣਗੇ ਜੇ ਆਪਣਾ ਪਾਣੀ ਹਵਾ ਜਾਂਦੀ ਹੋਵੇ। ਆ ਗਈ ਗੱਲ ਪਾਣੀਆਂ ਤੇ। ਪਾਣੀ ਜਦੋਂ ਦੂਸਰੀ ਚੀਜ਼ ਹੈ, ਇੱਕੋ ਹੀ ਚੀਜ਼ ਹੈ ਜਿਹੜਾ ਸੁਪਰੀਮ ਕੋਰਟ ਦੇ ਆਨਰੇਬਲ ਜਸਟਿਸ ਜੱਜਸ ਸ਼ੇਅਰ ਕਰਦੇ ਆ ਕਾਮਨ ਮੈਨ ਨਾਲ, ਉਹ ਹੈਗਾ ਹਵਾ। ਪਾਣੀ ਆਪਣਾ ਆਰਓ ਕਰ ਲੈਂਦਾ ਬੰਦਾ, ਖਾਣਾ ਆਰਗੈਨਿਕ ਉਗਾ ਲੈਂਦਾ, ਤੇ ਉਹ ਹਵਾ ਤੇ ਬੜਾ ਜ਼ੋਰ ਦਿੰਦੇ ਆ, ਜਦੋਂ ਕਿ ਉਹਨਾਂ ਨੂੰ ਹਰ ਐਸਪੈਕਟ ਤੇ ਜ਼ੋਰ ਦੇਣਾ ਚਾਹੀਦਾ। ਇੱਕ ਕਾਮਨ ਮੈਨ ਹਰ ਇੱਕ ਜਗ੍ਹਾ ਰਹਿ ਰਿਹਾ, ਆਮ ਆਦਮੀ, ਉਹਨੂੰ ਪਾਣੀਆਂ ਦਾ, ਰਾਜਸਥਾਨ ਦੇ 1.5 ਕਰੋੜ ਲੋਕਾਂ ਦਾ ਕਿਸੇ ਨੂੰ ਕੋਈ ਫਿਕਰ ਨਹੀਂ, ਨਾ ਰਾਜਸਥਾਨ ਦੀ ਸਰਕਾਰ ਜਾਂ ਉੱਥੋਂ ਦੇ ਬੰਦੇ ਆ ਕੇ, ਕਿਸੇ ਨੇ ਆ ਕੇ PUNJAB ਸਰਕਾਰ ਨੂੰ ਮਿਲੇ ਆ ਬਈ ਸਾਡਾ ਤੁਸੀਂ ਪਾਣੀ ਖਰਾਬ ਕਰਕੇ ਭੇਜ ਰਹੇ ਹੋ, ਲੁਧਿਆਣੇ ਤੁਸੀਂ ਇੰਡਸਟਰੀ ਦਾ ਪੋਲੂਸ਼ਨ ਕਿਉਂ ਨਹੀਂ ਬੰਦ ਕਰਦੇ? ਹੁਣ ਜਿਹੜੀ ਗੱਲ ਤੁਸੀਂ ਪੁੱਛੀ ਵੀ ਕਿਵੇਂ ਹੋਊਗਾ, ਵੀ ਲੋਕ ਜਦੋਂ ਪਾਣੀ, ਹਵਾ ਤੇ ਖਾਣਾ, ਇਹ ਜੀਵਨ ਦੀਆਂ ਤਿੰਨ ਜ਼ਰੂਰੀ ਲੋੜਾਂ ਹਨ। ਜਦੋਂ ਪਾਣੀ ਖਰਾਬ ਹੋ ਗਿਆ ਪੂਰਾ, ਜਿਹੜਾ ਕਿ ਹੁਣ ਆਪਾਂ ਨੂੰ ਰਿਪੋਰਟਾਂ ਆ ਰਹੀਆਂ, ਇਹ ਪਹਿਲਾਂ ਨਹੀਂ, ਪਹਿਲਾਂ ਕੈਂਸਰ ਆਪਣੇ ਦੂਰ ਦੂਰ ਸੁਣੀਂਦਾ ਸੀ, ਕਿਸੇ ਕਿਸੇ ਨੂੰ ਹੋਇਆ, ਟਾਵੇਂ ਟਾਵੇਂ ਬੰਦੇ ਨੂੰ। ਅੱਜ ਤੁਹਾਡੀਆਂ ਰਿਸ਼ਤੇਦਾਰੀਆਂ, ਦੋਸਤਾਂ ਦੇ ਵਿੱਚ ਕਿਸੇ ਦੇ ਰਿਸ਼ਤੇਦਾਰ ਨੂੰ ਜਾਂ ਆਪਣੇ ਦੋਸਤ ਨੂੰ ਜਾਂ ਉਹਦੀ ਭੈਣ ਨੂੰ, ਭਰਾ ਨੂੰ, ਪਿਓ ਨੂੰ ਇਹ ਹੋ ਚੁੱਕਿਆ। ਇਹਦਾ ਮਤਲਬ ਕਿ ਪ੍ਰਕੋਪ ਬਿਮਾਰੀ ਦਾ ਜਿਹੜਾ ਪੋਲੂਸ਼ਨ ਦਾ ਪਾਣੀਆਂ ਤੇ ਹਵਾ ਦੇ ਜ਼ਰੀਏ, ਖਾਣੇ ਦੇ ਜ਼ਰੀਏ ਤੁਹਾਡੇ ਸਰੀਰਾਂ ਵਿੱਚ ਪਹੁੰਚ ਗਿਆ ਤੇ ਆਪਣੇ ਮਨੁੱਖੀ ਜੀਵਨ ਨੂੰ ਰੋਜ਼ ਤੰਗ ਕਰ ਰਿਹਾ ਤੇ ਰੋਜ਼ ਲੱਖਾਂ ਕਰੋੜਾਂ ਰੁਪਈਆ ਜਿਹੜਾ ਲੱਗ ਰਿਹਾ। ਸਰਕਾਰ ਕੋਲੇ ਕੋਈ ਇਹੋ ਜਿਹਾ ਸਾਧਨ ਨਹੀਂ ਹੈ ਵੀ ਸਿਰਫ ਕੈਂਸਰ ਵਾਲੇ ਮਰੀਜ਼ਾਂ ਨੂੰ ਫ੍ਰੀ ਕਰ ਦੇਣ। ਇਹਦੀਆਂ ਦਵਾਈਆਂ ਬੜੀਆਂ ਮਹਿੰਗੀਆਂ। ਤਕਰੀਬਨ ਜੇ ਅੱਜ ਇੱਕ ਬ੍ਰੈਸਟ ਕੈਂਸਰ ਦਾ ਮਰੀਜ਼, ਜਿਹੜਾ ਕਿ ਜੈਨੇਟਿਕਲੀ ਵੀ ਹੋ ਸਕਦਾ, ਬਾਹਰੋਂ ਵੀ ਹੋ ਸਕਦਾ, ਉਹਨਾਂ ਦੇ ਤਕਰੀਬਨ ਕਰੋੜ ਕਰੋੜ ਰੁਪਈਆ ਖਰਚ ਆ ਜਾਂਦਾ ਜੇ ਕੋਈ ਤੁਸੀਂ ਲਗਾਤਾਰ ਤੁਸੀਂ ਕਰ ਰਹੇ ਹੋ। ਤੁਸੀਂ ਇਮੇਜਿਨ, ਤੁਸੀਂ ਦੇਖਿਆ ਹੋਣਾ, ਇਹ ਜਿਹੜੀ ਮੈਂ ਗੱਲ ਕਹਿ ਰਿਹਾ, ਇਹ ਤਾਂ ਕਹਿ ਰਿਹਾ ਵੀ ਪਾਲਿਸੀ ਬਾਜ਼ਾਰ ਦੀ ਐਡਵਰਟਾਈਜ਼ਮੈਂਟ ਆਉਂਦੀ ਹੈ, ਉਹ ਕਹਿੰਦਾ ਆਪ ਪਾਲਿਸੀ ਲੈ ਲਓ, ਹਮਾਰਾ ਹਸਪੀਟਲ ਮੇਂ 1 ਕਰੋੜ ਕਾ ਬਿੱਲ ਪਾਲਿਸੀ ਬਾਜ਼ਾਰ ਨੇ ਦਿਆ। ਮੈਂ ਨਹੀਂ ਕਹਿ ਰਿਹਾ, ਇਹ ਜਿਹੜਾ ਰੋਜ਼ ਦਾ ਤੁਹਾਡੇ ਵਿਗਿਆਪਨ ਤੁਹਾਨੂੰ ਦਿਖਾਇਆ ਜਾ ਰਿਹਾ ਵੀ ਤੁਸੀਂ ਆਪਣੀ ਇੰਸ਼ੋਰੈਂਸ ਕਰਾਓ, ਉਸ ਚੋਂ ਕੈਂਸਰ ਦੀ ਬਿਮਾਰੀ ਦੇ ਇਲਾਜ ਦੇ ਖਰਚੇ ਲਈ ਉਹ ਵਿਗਿਆਪਨ ਦੀ ਗੱਲ ਦੱਸ ਰਿਹਾ ਠੀਕ ਹੈ।
ਜੀ।
ਹੁਣ ਤੁਹਾਨੂੰ ਕੀ ਚਾਹੀਦਾ ਵੀ ਆਪਣਾ ਪਾਣੀ ਇਸ ਹੱਦ ਤੱਕ ਖਰਾਬ ਹੋਵੇ, ਲੋਕ ਜਾਗਰੂਕ ਹੋ ਕੇ ਸਰਕਾਰ ਨਾਲ ਮੰਗ ਕਰਨ। ਹੁਣ ਚਾਹੀਦਾ ਕਿ ਤਿੰਨ ਚਾਰ ਚੀਜ਼ਾਂ ਸਰਕਾਰ ਕਰੇ। ਸੈਂਟਰਲਾਈਜ਼ਡ ਆਰਓ ਪਲਾਂਟ ਲਾਣੇ ਪੈਣੇ ਆ ਜਿੱਥੇ ਪਿੰਡ ਜ਼ਿਆਦਾ ਖਰਾਬ ਹੈ ਨਾ, ਬਠਿੰਡੇ, ਸੰਗਰੂਰ ਦੇ। ਸੰਗਰੂਰ ਤਾਂ ਸੀਐਮ ਸਾਹਿਬ ਦਾ ਡਿਸਟ੍ਰਿਕਟ ਹੈ, ਉਹਨਾਂ ਨੂੰ ਤਾਂ ਬੜੇ ਜਾਗਰੂਕ ਹੋ ਕੇ ਹੈਲਥ ਮਿਨਿਸਟਰ ਨਾਲ ਐਮਰਜੈਂਸੀ ਮੀਟਿੰਗ ਕਰਕੇ ਕੰਮ ਕਰਨਾ ਚਾਹੀਦਾ ਸੀ। ਮੈਨੂੰ ਨਹੀਂ ਲੱਗਦਾ ਕਿ ਸਰਕਾਰ ਅਜੇ ਸੁੱਤੀ ਪਈ ਹੈ ਜਾਂ ਕੁਝ ਕਰ ਰਹੀ ਹੈ ਜਾਂ ਕੁਝ ਬੋਲ ਰਹੀ ਹੈ। ਦੂਸਰਾ, ਟੈਂਕਰਾਂ ਨਾਲ ਪਾਣੀ ਦਿਓ, ਓਨੇ ਦੇਰ ਆਪਾਂ ਨੂੰ ਬੋਟਲ ਵਾਟਰ ਤੇ ਜਾਣਾ ਪੈਣਾ। ਸਕੂਲਾਂ ਦੇ ਵਿੱਚ, ਇੰਸਟੀਟਿਊਸ਼ਨ, ਹਸਪੀਟਲ, ਜਿੱਥੇ ਵੀ ਲੋਕ ਜ਼ਿਆਦਾ ਹੁੰਦੇ ਨੇ ਬਿਲਡਿੰਗਾਂ ਦੇ ਵਿੱਚ, ਉੱਥੇ ਆਪਾਂ ਨੂੰ ਪਾਣੀ ਮੁਹੱਈਆ ਕਰਨਾ ਪੈਣਾ, ਜਿਹੜਾ ਪਾਣੀ ਦੋਨਾਂ ਚੀਜ਼ਾਂ ਤੋਂ ਰਹਿਤ ਹੋਵੇ, ਕੈਮੀਕਲ ਪੋਲੂਸ਼ਨ ਵੀ ਨਾ ਹੋਵੇ ਤੇ ਉਹਦੇ 'ਚ ਯੂਰੇਨੀਅਮ ਵੀ ਨਾ ਹੋਵੇ।
ਜੀ ਬਿਲਕੁਲ ਗਿੱਲ ਸਾਹਿਬ, ਬੜੇ ਵਿਸਥਾਰ ਦੇ ਨਾਲ, ਬੜੀ ਡਿਟੇਲ ਦੇ ਨਾਲ ਤੁਸੀਂ ਸਮਝਾਇਆ। ਉਮੀਦ ਹੈ ਜਿਹੜੇ ਦਰਸ਼ਕ ਦੇਖ ਰਹੇ ਆ, ਸੁਣ ਰਹੇ ਆ, ਉਹ ਜਾਗਰੂਕ ਜ਼ਰੂਰ ਹੋਣਗੇ। ਠੀਕ ਹੈ ਗਿੱਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੁੜਨ ਦੇ ਲਈ, ਪੂਰੀ ਗੱਲਬਾਤ ਦੇ ਲਈ, ਪੂਰੀ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ। ਤਾਂ PUNJAB ਦੇ ਵਾਤਾਵਰਣ ਨੂੰ ਲੈ ਕੇ ਚਰਚਾ ਕੀਤੀ ਜਾ ਰਹੀ ਸੀ। ਮੁੱਦਾ ਕਾਫੀ ਜ਼ਿਆਦਾ ਸੈਂਸਿਟਿਵ ਹੈਗਾ, ਧਿਆਨ ਦੇਣ ਦੀ ਲੋੜ ਹੈ ਤੇ ਸਾਡੀ ਵੀ ਅਪੀਲ ਹੈ ਕਿ ਆਓ ਰਲ ਮਿਲ ਕੇ ਆਪਣੇ ਜਿਹੜੇ ਚੌਗਿਰਦੇ ਨੂੰ ਬਚਾਈਏ ਤਾਂ ਕਿ ਇੱਕ ਚੰਗਾ ਭਵਿੱਖ PUNJAB ਨੂੰ ਜਾਂ PUNJAB ਦੇ ਲੋਕਾਂ ਨੂੰ ਅਸੀਂ ਦੇ ਸਕੀਏ। ਫਿਲਹਾਲ ਇਸ ਚਰਚਾ ਦੇ ਵਿੱਚ ਇੰਨਾ ਹੀ, ਮੈਨੂੰ ਦਿਓ।